ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਦੇ ਵਿੱਚ। ਸੋ ਅੱਜ ਜਿਸ ਹੱਥ 'ਤੇ ਆਪਾਂ ਵੀਡੀਓ ਬਣਾਉਣੀ ਆ, ਉਹਨੂੰ ਆਪਾਂ ਢੋਲ ਵਾਲਾ ਹੱਥ ਕਹਿੰਦੇ ਆ, ਅਤੇ ਉਸ ਹੱਥ 'ਤੇ ਵੀਡੀਓ ਬਣਾਉਣੀ ਆ ਆਪਾਂ। ਅਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਡਾ YouTube channel subscribe ਕਰੋ, ਸ਼ੇਅਰ ਕਰੋ ਅਤੇ ਲਾਈਕ ਵੀ ਕਰੋ, ਕਮੈਂਟ ਵੀ ਕਰੋ ਅਤੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਅਤੇ ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਅਤੇ ਪਹਿਲਾਂ ਮੈਂ ਤੁਹਾਨੂੰ ਵਜਾ ਕੇ ਦਿਖਾਉਣਾ ਵੀ ਕਿਸ ਤਰ੍ਹਾਂ ਹੱਥ ਵੱਜਦਾ, ਅਤੇ ਫਿਰ ਅੱਗੇ ਮੈਂ ਤੁਹਾਨੂੰ ਸਲੋਅ 'ਚ ਦੱਸਾਂਗਾ ਵੀ ਕਿਵੇਂ ਵਜਾਉਣਾ ਹੈ ਨਾ, ਕਿਸ ਤਰ੍ਹਾਂ ਵਜਾਉਣਾ। ਅਤੇ ਆਓ ਜੀ ਸ਼ੁਰੂ ਕਰਦੇ ਹਾਂ ਪਹਿਲਾਂ ਧਾਰਨਾ ਤੋਂ। ਕਲਗੀਧਰ ਦੇ ਜਾਇਆਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਕਲਗੀਧਰ ਦੇ ਜਾਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਧਰ ਦੇ ਜਾਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਆਇਆਂ ਨੂੰ, ਜੀ ਆਇਆਂ ਨੂੰ। ਠੀਕ ਹੈ ਜੀ। ਇਹਨੂੰ ਹੁਣ ਦੇਖੋ ਸਲੋਅ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਅਤੇ ਕਿਸ ਤਰ੍ਹਾਂ ਵੱਜਣਾ, ਕਿਵੇਂ ਹੈ ਨਾ ਇਹ ਵਜਾਉਣਾ ਹੈ ਵੀਰੇ। ਠੀਕ ਹੈ ਜੀ, ਠੀਕ ਹੈ ਜੀ। ਦੇਖੋ ਦੁਬਾਰੇ। ਠੀਕ ਹੈ ਜੀ। ਹੋਰ ਦੇਖੋ ਦੁਬਾਰੇ ਦੇਖੋ ਅਤੇ ਦੇਖ ਲਿਓ ਵੀ ਉਹੀ ਹੱਥ ਵੱਜਦਾ ਹੈ ਨਾ, ਅਤੇ ਕਿਉਂਕਿ ਮੈਂ ਵਜਾ ਰਿਹਾ, ਅਤੇ ਤੁਸੀਂ ਜ਼ਰੂਰ ਦੇਖ ਕੇ ਦੱਸਿਓ ਵੀ ਇਸ ਤਰ੍ਹਾਂ ਹੀ ਆ ਹੱਥ। ਠੀਕ ਹੈ, ਆਓ ਜੀ ਦੁਬਾਰੇ ਸ਼ੁਰੂ ਕਰਦੇ ਹਾਂ। ਦੁਬਾਰਾ ਤੋਂ ਦੱਸਦਾ ਕਿਸ ਤਰ੍ਹਾਂ ਵੱਜਣਾ, ਕਿਵੇਂ ਵਜਾ ਸਕਦੇ ਉਹਨੂੰ ਆਪਾਂ, ਅਤੇ ਸ਼ੁਰੂ ਕਰਦੇ ਹਾਂ। ਆਓ ਜੀ, ਇਹ ਵੱਜਦਾ ਜੀ ਇਸ ਤਰ੍ਹਾਂ।
ਇਹ ਵੀਰੇ ਇੱਕ ਹੋਰ ਗੱਲ ਹੈ ਵੀ ਜਿੰਨਾ ਆਪਾਂ ਇਹਨੂੰ ਸਲੋਅ ਦੇ ਵਿੱਚ ਵਜਾਵਾਂਗੇ, ਕੋਈ ਵੀ ਹੱਥ ਹੈ ਸਿੱਖਣ ਤੋਂ ਪਹਿਲਾਂ, ਕਿਉਂਕਿ ਜੋ ਉਸਤਾਦ ਲੋਕ ਹੁੰਦੇ ਆ, ਉਸਤਾਦ ਦੱਸਦੇ ਆ, ਉਹ ਸ਼ੁਰੂਆਤ ਤੋਂ ਆਪਾਂ ਨੂੰ ਪਹਿਲੇ ਮਤਲਬ ਵੀ ਪਹਿਲਾਂ ਸਲੋਅ ਤੋਂ ਸ਼ੁਰੂ ਕਰਾਉਂਦੇ ਆ। ਉਹ ਕਿਉਂ ਕਰਾਉਂਦੇ ਆ? ਕਿਉਂਕਿ ਵੀ ਜੇ ਆਪਾਂ ਸਲੋਅ ਦੇ ਵਿੱਚ ਵਜਾਵਾਂਗੇ, ਗਾਹਾਂ ਆਪਾਂ ਨੂੰ ਕਿਸੇ ਨੂੰ ਦੱਸਣ 'ਚ ਕਿਸੇ ਨੂੰ ਦਿੱਕਤ ਨਾ ਆਵੇ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ, ਜਿਵੇਂ ਆਪਾਂ ਵੀ ਸਲੋਅ ਹੱਥ ਵਜਾਵਾਂਗੇ ਅਤੇ ਮਤਲਬ ਵੀ ਗਿਣਤੀ ਦੇ ਹੱਥ ਵੱਜਣਗੇ ਅਤੇ ਆਪਾਂ ਗਿਣਤੀ ਦੇ ਵਿੱਚ ਅੱਗੇ ਵੀ ਕਿਸੇ ਨੂੰ ਦੱਸ ਸਕਦੇ ਹਾਂ ਅਤੇ ਆਪਣੇ ਹੱਥਾਂ ਦੀ ਵੀ ਸਫਾਈ, ਹੱਥਾਂ ਦੀ ਸਫਾਈ ਤਾਂ ਆਉਣੀ ਆ ਵੀ ਜੇ ਆਪਾਂ ਨੂੰ ਹੱਥ ਸਲੋਅ ਆਉਂਦੇ ਹੋਣ ਤਾਂ, ਭਾਵ ਕਿ ਵੀ ਹੌਲੀ ਹੱਥ ਵਜਾਉਣੇ ਆਉਂਦੇ ਹੋਣ ਤਾਂ, ਵੀ ਜਿਵੇਂ ਆਪਾਂ ਗਿਣਤੀ ਦੇ ਹੱਥ ਕਿਸੇ ਨੂੰ ਵੀ ਦੱਸਣੇ ਆ, ਜਿਵੇਂ ਹੁਣ ਤੁਹਾਨੂੰ ਮੈਂ ਦੱਸਦਾ। ਅਤੇ ਵੈਸੇ ਵੀ ਚਲੋ ਮਹਾਰਾਜ ਨੇ ਕਿਰਪਾ ਕੀਤੀ ਹੈ, ਹੈ ਨਾ, ਜਿੰਨਾ ਕੁ ਮੈਨੂੰ ਸਮੱਤ ਹੈ ਅਤੇ ਮੈਂ ਦੱਸ ਰਿਹਾ ਤੁਹਾਨੂੰ ਵੀ ਜਿਵੇਂ ਤੁਹਾਨੂੰ ਮੈਂ ਦੱਸ ਰਿਹਾ ਹੌਲੀ ਹੌਲੀ, ਕਿਉਂਕਿ ਜਿਹਤੋਂ ਮੈਂ ਸਿੱਖਦਾ ਢੋਲਕੀ ਜਾਂ ਸਿੱਖਿਆ ਮੈਂ, ਅਤੇ ਉਹਨੇ ਮੈਨੂੰ ਇਸੇ ਤਰ੍ਹਾਂ ਹੀ ਸਿਖਾਈ ਹੈ। ਅਤੇ ਇਸ ਕਰਕੇ ਵੀਰੇ ਵੀ ਇਹਨੂੰ ਜਿੰਨਾ ਆਪਾਂ ਸਲੋਅ ਵਜਾਵਾਂਗੇ, ਓਨੀ ਆਪਣੇ ਹੱਥਾਂ ਦੀ ਸਫਾਈ ਆਉਣੀ ਹੈ। ਅਤੇ ਅੱਗੇ ਦੀ ਅੱਗੇ ਜਿਵੇਂ ਜਿੰਨੀ ਆਪਾਂ ਸਲੋਅ ਵਜਾਵਾਂਗੇ ਅਤੇ ਫਿਰ ਉਹਨੂੰ ਜਿੰਨਾ ਮਰਜ਼ੀ ਤੇਜ਼ ਕਰ ਲਓ, ਸਲੋਅ ਤੋਂ ਆਪਾਂ ਹੌਲੀ ਲਿਜਾ ਸਕਦੇ ਹਾਂ, ਪਰ ਜੇ ਆਪਾਂ ਕਹੀਏ ਸਲੋਅ ਤੋਂ ਆਪਾਂ ਤੇਜ਼ ਲਿਜਾ ਸਕਦੇ ਹਾਂ, ਜੇ ਆਪਾਂ ਕਹੀਏ ਵੀ ਤੇਜ਼ ਤੋਂ ਸਲੋਅ ਆਉਣਾ ਅਤੇ ਪਹਿਲਾਂ ਸਲੋਅ ਵਜਾਉਣਾ ਪਊਗਾ, ਹੈ ਨਾ। ਇਸੇ ਕਰਕੇ ਪਹਿਲਾਂ ਆਪਾਂ ਸਲੋਅ ਦੇ ਵਿੱਚ ਦੇਖੀਏ ਵੀ ਕਿਸ ਤਰ੍ਹਾਂ ਵੱਜਣਾ, ਫਿਰ ਮੈਂ ਤੁਹਾਨੂੰ ਵਜਾਊਂਗਾ, ਵਜਾਉਂਦਾ ਵਜਾਉਂਦਾ ਮੈਂ ਇਸ ਹੱਥ ਨੂੰ ਤੇਜ਼ ਕਰ ਦੂੰਗਾ ਅਤੇ ਤੁਸੀਂ ਦੇਖ ਲਿਓ ਵੀ ਹੱਥ ਉਹੀ ਹੈ, ਹੈ ਨਾ ਜੀ। ਆਓ ਜੀ ਸ਼ੁਰੂ ਕਰਦੇ ਹਾਂ ਆਪਾਂ ਦੁਬਾਰਾ। ਇਸ ਕਰਕੇ ਵੀਰੇ ਬੇਨਤੀ ਆ ਵੀ ਮਿਹਨਤ ਕਰਨੀ ਹੈ, ਮਿਹਨਤ ਦੇ ਨਾਲ ਨਾਲ ਇਹ ਜ਼ਰੂਰ ਰੱਖਣਾ ਵੀ ਆਪਾਂ ਸਲੋਅ, ਜਿੰਨਾ ਵੀ ਸਲੋਅ ਹੋ ਸਕਦਾ ਗਿਣਤੀ ਦੇ ਵਿੱਚ। ਮੈਂ ਤੁਹਾਨੂੰ ਗਿਣਤੀ ਦੇ ਵਿੱਚ ਵੀ ਹੱਥ ਦੱਸੇ ਨੇ ਅਤੇ ਦੱਸਦਾ ਰਹੂੰਗਾ ਜਿੰਨੇ ਕੁ ਹੱਥ ਹੋਣਗੇ, ਹੈ ਨਾ। ਅਤੇ ਵੀ ਬਸ ਧਿਆਨ ਰੱਖਿਓ ਵੀ ਆਪਾਂ ਮਿਹਨਤ ਜ਼ਰੂਰ ਕਰੀਏ। ਆਓ ਜੀ ਸ਼ੁਰੂ ਕਰਦੇ ਹਾਂ ਦੁਬਾਰੇ, ਠੀਕ ਹੈ। ਇਹ ਵੱਜਦਾ ਇਸ ਤਰ੍ਹਾਂ ਜੀ ਵੀਰ ਜੀ, ਦੇਖੋ ਦੁਬਾਰੇ। ਹੁਣ ਮੈਂ ਤੇਜ਼ ਕਰਦਾ ਇਹਨੂੰ।
ਇਸ ਤਰ੍ਹਾਂ ਹੱਥ ਹੈ ਜੀ ਇਹ, ਹੈ ਨਾ। ਸੋ ਆਓ ਜੀ, ਮੈਂ ਤੁਹਾਨੂੰ ਬੇਸ ਵਾਲੇ ਬੰਨੇ ਲੈ ਚੱਲਦਾ, ਅਤੇ ਨਾਲ ਨਾਲ ਬੇਨਤੀ ਹੈ ਵੀ ਸਾਡਾ YouTube channel subscribe ਕਰ ਦਿਓ, ਸ਼ੇਅਰ ਕਰ ਦਿਓ। ਅਤੇ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ, ਸ਼ੇਅਰ ਕਰਦੇ ਹੋ ਤੋ ਇੰਨਾ ਪਿਆਰ ਬਖਸ਼ਦੇ ਹੋ, ਬਹੁਤ ਬਹੁਤ ਧੰਨਵਾਦ ਹੈ। ਅਤੇ ਬੇਨਤੀ ਹੈ ਵੀ ਆਪਣਾ ਹੈ ਨਾ ਮਿਹਨਤ ਜ਼ਰੂਰ ਕਰ ਲਿਓ ਵੀਰੇ ਜਿੰਨੇ ਕੁ ਵੀ। ਅਤੇ ਆਓ ਜੀ, ਹੁਣ ਮੈਂ ਤੁਹਾਨੂੰ ਬੇਸ ਵਾਲਾ ਬੰਨਾ ਦੱਸਦਾ ਵੀ ਕਿਸ ਤਰ੍ਹਾਂ ਵਜਾਉਣਾ ਆਪਾਂ ਨੇ, ਹੈ ਨਾ। ਅਤੇ ਤੁਸੀਂ ਧਿਆਨ ਨਾਲ ਦੇਖਿਓ। ਠੀਕ ਹੈ ਜੀ, ਆਓ ਜੀ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਪਹਿਲਾਂ ਮੈਂ ਤੁਹਾਨੂੰ ਸਲੋਅ ਵਜਾ ਕੇ ਦਿਖਾਉਣਾ, ਫਿਰ ਇਹਨੂੰ ਮੈਂ ਹੌਲੀ ਹੌਲੀ ਮਤਲਬ ਆਪਦੇ ਹਿਸਾਬ ਨਾਲ ਤੇਜ਼ ਕਰ ਦੂੰਗਾ, ਅਤੇ ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਵੀ ਤੁਹਾਨੂੰ ਸੈੱਟ ਲੱਗਦਾ ਤੇਜ਼ ਕਰ ਸਕਦੇ ਹੋ। ਜਿੰਨਾ ਤੇਜ਼ ਕਰਨਾ ਉਨਾ ਹੀ ਤੇਜ਼ ਕਰ ਸਕਦੇ ਤੁਸੀਂ, ਇਹ ਕੋਈ ਦਿੱਕਤ ਨਹੀਂ ਵੀ ਆਪਾਂ ਨੇ ਕਿੰਨਾ ਕੁ ਤੇਜ਼ ਕਰਨਾ ਜਾਂ ਕਿਸ ਤਰ੍ਹਾਂ ਵੀ, ਹੈ ਨਾ। ਹੋਰ ਸਲੋਅ ਦੇਖ ਲਓ। ਠੀਕ ਹੈ ਜੀ, ਠੀਕ ਹੈ ਜੀ। ਸੋ ਇਹ ਅੱਜ ਦੀ ਆਪਣੀ ਵੀਡੀਓ ਸੀ ਅਤੇ ਬਹੁਤ ਬਹੁਤ ਧੰਨਵਾਦ ਜੀ।
ਸੋ ਅੱਗੇ ਜੋ ਮੈਂ ਵੀਡੀਓ ਪਾਉਣੀ ਹੈ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਰੀ ਵੀਡੀਓ ਜਿੰਨਾ ਵੀ ਟਾਈਮ ਢੋਲਕੀ 'ਤੇ ਲਾਵਾਂਗੇ, ਤੇ ਆਪਾਂ ਕੋਸ਼ਿਸ਼ ਕਰੀਏ ਵੀ ਢੋਲਕੀ 'ਤੇ ਤਿਰਕਟਾਂ ਦੀ ਆਪਾਂ ਵੀਡੀਓ ਪਾਈਏ, ਇਕੱਲੇ ਤਿਰਕਟ, ਤੇ ਜਿਵੇਂ ਤੋੜੇ ਹੋ ਗਏ ਹੈ ਨਾ, ਤੇ ਬਾਕੀ ਤਿਰਕਟਾਂ ਹੋ ਗਈਆਂ, ਜੋ ਵੀ ਸ਼ਾਨ ਦੇ ਵਿੱਚ ਵੱਜਣ ਵਾਲੀਆਂ, ਵੈਸੇ ਹੱਥ ਵਜਾਉਣ ਵਾਲੀਆਂ ਹੈ ਨਾ, ਤੇ ਪਹਿਲੇ ਦੂਜੇ ਹੱਥ 'ਚ ਵੱਜਣ ਵਾਲੀਆਂ ਤਿਰਕਟਾਂ, ਇਸ ਹਿਸਾਬ ਦੇ ਨਾਲ ਆਪਾਂ ਵੀਡੀਓ ਪਾਵਾਂਗੇ। ਸੋ ਬੇਨਤੀ ਪ੍ਰਵਾਨ ਕਰਿਓ ਜੀ ਇੰਨੀ ਕੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।